ਇਹ ਹੈ ਜੀ ਪੁਰਾਣਾ ਪਿੰਡ, ਪਿੰਡ ਰਾਮਸਰਾ। ਪੰਜਾਬ ਦਾ ਆਖਰੀ ਪਿੰਡ ਵੀ ਹੈ ਜੀ ਇਹ। ਦੂਜੀ ਸਾਈਡ ਹਰਿਆਣੇ ਦੀ ਹੱਦ ਲੱਗਦੀ ਆ। ਬਹੁਤ ਸੋਹਣਾ ਪਿੰਡ ਆ ਬਈ। ਇੱਥੇ ਤੁਹਾਨੂੰ ਦਿਖਾਵਾਂਗੇ ਪਿੰਡ ਦੇ ਪੁਰਾਣੇ ਘਰ।
ਪੁਰਾਣੇ ਪੰਜਾਬ ਦੀ ਯਾਦ ਦਿਵਾਉਂਦਾ ਇਹ ਪਿੰਡ। ਪੁਰਾਣੇ ਦਰਵਾਜ਼ੇ ਦੇਖ ਸਕਦੇ ਹੋ ਤੁਸੀਂ, 1975 ਦਾ ਦਰਵਾਜ਼ਾ ਜੀ ਇਹ।
ਦਰਵਾਜ਼ੇ, ਘਰ ਪੁਰਾਣੇ ਤੁਹਾਨੂੰ ਪਿੰਡ ਵਿੱਚ ਦੇਖਣ ਨੂੰ ਮਿਲ ਜਾਣਗੇ। ਸਾਹਮਣੇ ਦੇਖ ਸਕਦੇ ਹੋ ਤੁਸੀਂ ਜੀ। ਪੁਰਾਣੇ ਪੰਜਾਬ ਦੀ ਯਾਦ ਦਿਵਾਉਂਦਾ ਇਹ ਪਿੰਡ। ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨਾਂ ਵਾਲੇ ਘਰ, ਦਰਵਾਜ਼ੇ।
ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਅਲੱਗ-ਅਲੱਗ ਤਰ੍ਹਾਂ ਦੇ ਦਰਵਾਜ਼ੇ ਤੇ ਅਲੱਗ-ਅਲੱਗ ਡਿਜ਼ਾਈਨਾਂ 'ਚ ਬਣਾਏ ਹੋਏ ਦਰਵਾਜ਼ੇ। ਦੇਖ ਸਕਦੇ ਹੋ ਤੁਸੀਂ ਸਾਹਮਣੇ, ਇਹ ਸਾਰੇ ਪੁਰਾਣੇ ਦਰਵਾਜ਼ੇ ਆ ਜੀ। 1977 ਵੇਲੇ ਦਾ ਬਣਿਆ ਇਹ ਪੁਰਾਣਾ ਦਰਵਾਜ਼ਾ ਜੀ। ਇਹ ਸਾਰੇ ਪੁਰਾਣੇ ਘਰ ਆ ਜੀ। ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਬਣਾਏ ਹੋਏ ਹੈਗੇ।
ਬਹੁਤ ਸੋਹਣੇ ਦਰਵਾਜ਼ੇ ਆ ਬਈ, ਡਿਜ਼ਾਈਨਦਾਰ, ਦੇਖ ਸਕਦੇ ਹੋ ਤੁਸੀਂ। ਗੋਲਾਈ ਵਾਲੇ ਦਰਵਾਜ਼ੇ।
ਬਹੁਤ ਸੋਹਣਾ ਦਰਵਾਜ਼ਾ ਵੀ ਸਾਹਮਣੇ ਦੇਖ ਸਕਦੇ ਹੋ ਤੁਸੀਂ।
ਆਹ ਸਾਹਮਣੇ ਜਿਹੜਾ ਬਾਈ ਦਰਵਾਜ਼ਾ ਬਣਿਆ, ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਹੈਗਾ। ਬਹੁਤ ਸੋਹਣੇ ਡਿਜ਼ਾਈਨ 'ਚ ਬਣਿਆ ਹੋਇਆ ਜੀ ਇਹ ਪੁਰਾਣਾ ਦਰਵਾਜ਼ਾ। ਆਹ ਦਰਵਾਜ਼ਾ ਵਾ ਸਾਰਾ ਬਰੀਕ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਜੀ।
ਸਾਹਮਣੇ ਦੇਖ ਸਕਦੇ ਹੋ ਤੁਸੀਂ ਦਰਵਾਜ਼ੇ ਤੇ ਮੋਰਨੀਆਂ ਵਗੈਰਾ ਬਣੀਆਂ ਹੋਈਆਂ। ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ, ਤਾਂ ਕਿ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ।